ہیلو دوستو گوڈ مورننگ ست سریعہ کال نمستے سلام علیکم میں جسوانت سنگھ سوہل اتنے تسی ویہ رہے ہو میرا اتنے تا آپ کا چینل سوہل ریال ری ایکشن دوستو میں پچھلی ویڈیو پچھ آکھیا سی کہ پاکستان دے کے سوشل میڈیا دی شامت آگئی ہے ਇਹ ਘਰਾਂ ਦੇ ਵਿੱਚ ਰੌਣਾ ਤਾਂ ਹੁਣ ਸ਼ੁਰੂ ਹੈ ਇਹ ਗੱਲ ਬਿਲਕੁਲ ਸਹੀ ਨਿਕਲੀ ਹੈ ਹੁਣ ਖਬਰ ਆ ਰਹੀ ਹੈ ਕਿ ਕੁਝ ਪਾਕਿਸਤਾਨ ਦੇ ਯੂਟਿਊਬਰ ਕਹਿ ਰਹੇ ਨੇ ਕੋਈ ਵਿਦੇਸ਼ੀ ਮੀਡੀਆ ਵੀ ਕਹਿ ਰਿਹਾ ਹੈ ਕਿ ਪਾਕਿਸਤਾਨ ਦੇ ਵਿੱਚ ਦੋ ਯੂਟਿਊਬਰਾਂ ਸੁਹੇਲ احمد ਤੇ ਸਨਾ ਅਮਜਦ ਨੂੰ ਸਜ਼ਾਇਮੌਤ ਦੀ ਸਜ਼ਾ ਮਿਲੀ ਹੈ ਇਹ ਗੰਤ ਬੜੀ ਹੈਰਾਨੀ ਹੈਰਾਨੀ ਵਾਲੀ ਹੈ ਕਿ ਇੰਨੀ ਇੰਨੀ ਨਿੱਕੇ ਨਿੱਕੇ ਗੱਲਾਂ ਤੇ ਜੇ ਪਾਕਿਸਤਾਨ ਦੇ ਵਿੱਚ ਸਜਾਏ ਮੌਦਮ ਲੱਗੀ ਤੇ ਫਿਰ ਪਾਕਿਸਤਾਨ ਦਾ ਕੀ ਬਣੂ ਉਹਨਾਂ ਦਾ ਖਸੂਸ ਸਿਰਫ ਇੰਨਾ ਸੀ ਕਿ ਉਹ ਇੰਡੀਆ ਤੇ ਪਾਕਿਸਤਾਨ ਦਾ ਕੰਪੈਰੀਸ਼ਨ ਕਰਦੇ ਸਨ ਤੇ ਦੱਸਦੇ ਸਨ ਇੰਡੀਆ ਦੇ ਵਿੱਚ ਬਹੁਤ ਤਰੱਕੀ ਹੋ ਰਹੀ ਹੈ ਤੇ ਸਾਡਾ ਦੇਸ਼ ਦਿਨ ਬਾ ਦਿਨ ਥੱਲੇ ਜਾ ਰਿਹਾ ਹੈ ਇਹਦੇ ਵਿੱਚ ਕੋਈ ਝੂਠ ਵੀ ਨਹੀਂ ਸੀ ਸੱਚ ਹੀ ਪਰ ਉਹਨਾਂ ਨੂੰ ਗਵਰਨਮੈਂਟ ਨੂੰ ਤੇ ਆਈਐਸਆਈ ਤੇ ਇੰਡੀਆ ਦੇ ਆਪਣਾ ਸੋਰੀ ਇੰਡੀਆ ਕਹਿੰਦਾ ਪਾਕਿਸਤਾਨ ਦੀ ਆਰਮੀ ਨੂੰ ਧਰਾਸੀ ਇਹਦੇ ਉੱਤੇ ਤੇ ਹੁਣ ਦੱਸਦੇ ਨੇ ਕਿ ਬਹੁਤ মিডিਆ ਵਾਲੇ ਨੇ ਉਹਨਾਂ ਦੇ ਘਰ ਕਨੈਕਟ ਕਰਨ ਦਾ ਕੋਸ਼ਿਸ਼ ਕੀਤਾ ਹੈ ਇਹ ਪਤਾ ਲੱਗੇ ਕਿ ਇਹ ਗੱਲ ਸਹੀ ਹੈ ਜਾਂ ਗਲਤ ਪਰ ਉਹਨਾਂ ਦੇ ਇਹਨਾਂ ਯੂਟਿਊਬਰਾਂ ਦੇ ਮਾਪਿਓ ਕਹਿ ਲਓ ਇਹਨਾਂ ਦੇ ਜੱਤੀ ਭੈਣ ਭਰਾ ਕਹਿ ਲਓ ਜਾਂ ਹੋਰ ਪਰਿਵਾਰ ਦੇ ਮੈਂਬਰ ਕਹੋ ਉਹਨਾਂ ਦਾ ਮੋਬਾਈਲ ਬੰਦ ਆ ਰਿਹਾ ਹੈ ਹੋ ਸਕਦਾ ਹੈ ਕਿ ਆਰਮੀ ਹੈ ਉਹਨਾਂ ਕੋ ਮੋਬਾਈਲ ਵਾਪਸ ਲੈ ਲਿਆ ਹੋਵੇ ਤੋਂ ਬੰਦ ਕਰ ਦਿੱਤੇ ਹੋਣ ਅਜੇ ਕੋਈ ਆਫੀਸ਼ਲ ਤੌਰ ਤੇ ਦੀ ਕੋਈ ਲੇਪੀ ਆਪਣਾ ਖਬਰ ਬਾਹਰ ਨਹੀਂ ਆਈ ਕਿ ਇਸ ਤਰ੍ਹਾਂ ਦੋ ਯੂਟਿਊਬਰਾਂ ਨੂੰ ਸੁਜਾਇ ਮੌਤ ਮਿਲੀ ਹੈ ਪਰ ਹੁਣ ਇਹ ਆਸਟਾਨੇ ਦੇ ਯੂਟਿਊਬਰਾਂ ਦੇ ਵਿੱਚ ਵੀ ਤੇ ਵਿਦੇਸ਼ੀ ਮੀਡੀਆ ਦੇ ਵਿੱਚ ਵੀ ਇਹ ਚਰਚਾ ਆਮ ਹੈ ਕਿ সোহੇਲ ਚੌਧਰੀ ਤੇ ਸਨਾ ਅਮਜਦ ਨੂੰ ਸੁਜਾਇ ਮੌਤ ਮਿਲੀ ਹੈ ਦੋਸਤੋ ਕਿੰਨੀ ਹੈਰਾਨੀ ਵਾਲੀ ਗੱਲ ਹੈ ਆ ਇਸ ਜੈਸ ਦੇਸ਼ ਦੇ ਵਿੱਚ ਆਜ਼ਾਦੀ ਨਹੀਂ ਗੱਲ ਕਹਿਣ ਦੀ ਜਾਨੀ ਕਿ ਫ੍ਰੀडम ਨਹੀਂ ਹੈ ਆਪਸੀਕੋ ਫ੍ਰੀडम ਨਹੀਂ ਹੈ ਕੋਈ ਕਹਿੰਦੀ ਆਜ਼ਾਦੀ ਨਹੀਂ ਹੈ ਤਾਂ ਉਸ ਦੇਸ਼ ਨੂੰ ਕੋਈ ਕਿਵੇਂ ਸੁਧਾਰੇਗਾ ਕਿਉਂਕਿ ਪਾਕਿਸਤਾਨ ਦੇ ਵਿੱਚ ਇਹ ਹਾਲਾਤ ਨੇ ਕਿ ਜੋ ਮਰਜ਼ੀ ਵਾਪਰੇ ਤੁਸੀਂ ਪਾਕਿਸਤਾਨ ਦੀ ਨਿੰਦਿਆ ਨਹੀਂ ਕਰਨੀ। ਭਾਵੇਂ ਪਾਕਿਸਤਾਨ ਬਿਲਕੁਲ ਪਖਾਨंगा ਹੋ ਜੇ ਤੇ ਭਾਵੇਂ ਦੇ ਅੰਦਰ ਕਿੰਨੀ ਵੀ ਕ੍ਰਾਪਸ਼ਨ ਹੋ ਜੇ ਭਾਵੇਂ ਲੀਡਰ ਕਿੰਨਾ ਵੀ ਨੂੰ ਲੁੱਟਣੇ ਨੂੰ ਆਰਮੀ ਕਿੰਨਾ ਵੀ ਲੁੱਟੇ ਵਿਦੇਸ਼ ਨੂੰ ਤੁਸੀਂ ਕੋਈ ਗੱਲ ਨਹੀਂ ਕਰਨੀ। ਜਦੋਂ ਇੱਕ ਕਹਾਵਤ ਹੈ ਕਿ ਜਦੋਂ ਬਾੜੀ ਖੇਤ ਨੂੰ ਖਾਨ ਲੱਗ ਪਏ ਨਾ ਤੋ ਫਿਰ ਖੇਤ ਵੱਜਦਾ ਨਹੀਂਗਾ। تو جو دو دیش دے جیڈر ہی لبی جا دے دی آرمی دیش دی آرمی یہ تا نردوش بندے چو چو کے مارے گی جہاں انہوں نے سجائے موت دوے گی تو پھر کوئی گاں کی بولے گا کہ میں کمجوریاں باہر آنگیاں کہ میں کمجوریاں سدھرنگیاں آستہ اندہ کوئی سدھرنگیاں نہیں آنگیاں मेनस्ट्रीम मीडिया तो बड़ा रौला पाँगा जी कि हिंदुस्तान के ਆਪਣਾ ਇੰਡੀਆ ਦੀ ਗਵਰਨਮੈਂਟ ਮੁਸਲਮਾਨਾਂ ਨਾਲ ਜ਼ੁਲਮ ਕਰ ਰਹੀ ਹੈ ਹਿੰਦੂ ਗਵਰਨਮੈਂਟ ਆ ਇਹ ਹੈ ਬੜਾ ਕੁਝ ਬਕਵਾਸ ਕਰਦੇ ਸੀ ਇਹਨਾਂ ਨੂੰ ਪੁੱਛੋ ਚਲੋ ਇਹ ਗੱਲ ਤਾਂ ਮੰਨ ਲਈ ਵੀ ਇਹ ਇੰਡੀਆ ਦੀ ਹਿੰਦੂ ਦੀ ਗਵਰਨਮੈਂਟ ਆ ਤੇ ਤੁਸੀਂ ਤਾਂ ਮੁਸਲਮਾਨ ਹੋ ਕੇ ਮੁਸਲਮਾਨਾਂ ਨੂੰ ਮਾਰਨ ਬੈਠੇ ਹੋ ਤੁਸੀਂ ਆਪਣੇ ਲੋਕਾਂ ਨੂੰ ਹੀ ਬਖਸ਼ਣ ਹੈ ਤੇ ਦੂਜਿਆਂ ਵੀ ਬਖਸ਼ੋਗੇ ਇਹ ਹਾਲਾਤ ਅਹਿਲੇ ਪਾਕਿਸਤਾਨ ਦੇ ਬਹੁਤ ਡਾਉਣ ਜਾ ਰਹੇ ਨੇ ਤੇ ਜੇ ਇਸ ਤਰ੍ਹਾਂ ਹੀ ਲੈ ਵੀ ਚੱhti ਰਹੀ ਸ਼ਾਂਤਾਈ ਮੀਡੀਆ ਦੀ ਤਾਂ ਲੋਕ ਜ਼ਰੂਰ ਬਾਹਰ ਭੱਜਣਗੇ ਪਾਕਿਸਤਾਨ ਛੱਡ ਕੇ ਜਾਣਗੇ ਵੈਸੇ ਪਾਕਿਸਤਾਨ ਦੇ ਲੋਕ ਪਹਿਲਾਂ ਬਹੁਤ ਬਾਹਰ ਜਾ ਰਹੇ ਕੋਈ ਹੁਣ ਮੂੰਹ ਨਹੀਂ ਲਾ ਰਿਆ ਇਹ ਗੱਲ ਨਾਲ ਜੋ ਪਾਕਿਸਤਾਨੀ ਮੂੰਹ ਨਹੀਂ ਲਾ ਰਹੇ ਬਾਹਰ ਉਹ ਪਤਾ ਵੀ ਇਹ ਗਾਂਦੇ ਆ ਜਿੱਥੇ ਗਾਂਦੀ ਕਹਣਗੇ ਪਰ ਪਉਦੇ ਨਹੀਂ ਗਿਆ ਮੈਂ ਅੱਖੀਂ ਵਖਿਆ ਮੈਂ 15-20 ਸਾਲ ਰਿਆਨ ਗਲਪਸਰ ਰਿਆਨ ਕੜਗੜ ਬੜੀ ਵਾਰ ਆਪਣਾ ਨਹੀਂਤਾ ਹੈ ਮੈਂ ਇਹਨਾਂ ਦੇ ਹਾਲਾਂ ਦੇਖੇ ਨੇ ਇਹ ਜਿੱਥੇ ਜਾਂਦੇ ਨੇ ਗੰਦ ਫਲਾਉਂਦੇ ਨੇ ਇਹਨਾਂ ਦੇ ਡੀਐਨਏ 'ਚ ਗੰਦ ਵੜਿਆ ਝੂਠ ਸੇ ਇਨਾ ਬੋਲਦੇ ਆ ਨਾ ਇਨਾ ਝੂਠ ਬੋਲਦੇ ਆ ਨਾ ਵੀ ਨਿੱਕੀ ਨਹੀਂ ਗੱਲ ਤੇ ਕਰਾਂ ਦੀ ਕਸਮ ਖਾਂਦੇ ਆ ਇੱਕ ਚਾਹ ਦੇ ਕੱਪ ਤੇ ਕਰਾਂ ਦੀ ਕਸਮ ਖਾਂ ਵਾਲੇ ਬੰਦੇ ਆ ਇਹ ਇਹ ਕੁਆਲਿਟੀ ਆ ਤੇ ਕਹਿੰਦਾ ਜਿਹੋਇ ਫਰਮ ਆਵਾਮ ਹੋਵੇ ਤੋਹੋ ਜਿਹ ਫਰੇ ਇਹਨਾਂ ਦੇ ਵਿੱਚ ਹੋ ਗਵਾਰਾਮ ਨਿਕਲਨੇ ਆ ਉਹਨਾਂ ਨੂੰ ਫਲਟਰਾਇਆ ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਆ ਕਿ ਇਹਨਾਂ ਦੇ ਵੱਡੇ-ਵੱਡੇ ਜੋ ਜਰਨਲਿਸਟ ਆਣਾ ਉਹ ਵੀ ਬੜੇ ਮਜਬੂਤ ਟੈਟਾਇਲ ਹੋ ਗਿਆ ਉਹ ਵੀ ਉਹਨਾਂ ਦੀ ਜਰੂਰਤ ਨਹੀਂ ਗਈ ਕਿ ਕੋਈ ਲੈ ਵੀ ਫੌਜਿਕਲਾ ਬੋਲ ਪਏ ਜਾਂ ਕੋਈ ਗੱਲ ਕਰ ਲੇ ਬਸ ਉਹਨਾਂ ਨੂੰ ਪਤਾ ਹੈ ਕਿ ਥੈਲੀਆਂ ਨੋਟਾਂ ਨਹੀਂ ਹੁੰਦੀਆਂ ਨੇ ਜੋ ਕਹਿੰਦੇ ਉਹ ਬੁਲੀ ਜਾਂਦੇ ਨੇ ਤੇ ਇਸ ਤਰ੍ਹਾਂ ਦੇਸ਼ ਨਹੀਂ ਚੱਲਦਾ ਹੱਤ ਲੇਕਿਨ ਜਿਹੜੀ ਖਬਰ ਆਣਾ ਖਬਰ ਬਹੁਤ ਮਾੜੀ ਆ ਪੀ ਜੇ ਇੱਕ ਦੋ ਯੂਟਿਊਬਰਾਂ ਨੂੰ ਇੰਨੀ ਗੱਲ ਕਹਿੰਦੇ ਸਜਾਇ ਮੌਲ ਮਿਲਣੀ ਹੈ ਤੇ ਫਿਰ ਕੀ ਬਣੂਗਾ ਅਜੇ ਇਹ ਕਿਹੋ ਜਿਹਾ ਚੱਲ ਰਹੀ ਹੈ ਲੇਕਿਨ ਅਫੀਸ਼ਲ ਤੌਰ ਤੇ ਕੋਈ ਇਹਦੀ ਐਪੀ ਰਿਪੋਰਟ ਨਹੀਂ ਆਈ ਜਾਂ ਇਹ ਖਬਰ ਨਹੀਂ ਬਾਹਰ ਆਈ ਨਾ ਤਾਂ ਕੋਈ ਆਰਮੀ ਨੇ ਗੱਲ ਕੀਤੀ ਹੈ ਨਾ ਕੋਈ ਪਾਸ ਦੇ ਗਵਰਨਰਿੰਗ ਦੀ ਹੈ ਪਰ ਆਮ ਗੱਲ ਚੱਲ ਪਈ ਆਏ ਪਾਕਿਸਤਾਨ ਦੇ ਵਿੱਚ ਵੀ YouTube ਉੱਤੇ ਕਈ ਦੂਜੇ ਵੀ ਕਹਿ ਰਹੇ ਨੇ ਜਿਹੜੇ ਕੁਝ ਯੂਟਿਊਬਰ ਬਾਹਰ ਬੈਠੇ ਨੇ ਉਹ ਤਾਂ ਬੜਾ ਖੁੱਲ ਕੇ ਉਹਨਾਂ ਬੋਲ ਰਹੇ ਨੇ ਇਹ ਐਵੇਂ 15 ਦਿਨ ਉਹ ਲਾਪਤਾ ਨਹੀਂ ਉਹਨਾਂ ਕਿ ਉਹ ਕਿੱਥੇ ਨਹੀਂ ਕਿੱਥੇ ਨੇ ਆਈਐਸ ਆਈ ਕੋਲਿਆ ਪੁਲਿਸ ਦੀ ਸਟਡੀ ਜਾ ਜਾਂ ਆਰਪੀ ਆਰਮੀ ਦੇ ਕਿਹੇ ਉਹਨਾਂ ਜਗ੍ਹਾ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਜਾਂ ਉਹਨਾਂ ਨੇ ਕੀ ਵੀਦ ਰਹੀ ਹੈ ਇਹ ਕਿਸੇ ਨੂੰ ਕੋਈ ਪਤਾ ਨਹੀਂਗਾ ਉਹਨਾਂ ਦੇ ਸਾਰੇ ਪਰਿਵਾਰਾਂ ਦੇ ਸਾਰੇ ਇੱਥੇ ਗੁਣ ਬੰਦਾ ਰਹੇ ਨੇ ਹੁਣ ਇਹ ਨਹੀਂ ਪਤਾ ਕਿ ਟੈਲੀਫੋਨ ਕਿਉਂ ਬੰਦਾ ਰਹੇ ਜਾਂ ਉਹਨਾਂ ਕੋਲ ਟੈਲੀਫੋਨ ਸੌਰੀ ਮੈਂ ਮੋਬਾਈਲ ਵਾਪਸ ਲੈ ਲਿਆ ਉਹਨਾਂ ਕੋਲ ਤੇ ਇਸ ਬਾਰੇ ਕੋਈ ਨੌਚ ਨਹੀਂ ਗਈ ਤੇ ਮੈਂ ਚਾਹੁੰਨਾ ਵਾਂ ਕਿ ਇਹ ਖਬਰ ਗਲਤ ਹੋਵੇ ਤੇ ਇਹੋ ਜੀ ਖਬਰ ਨਾ ਸਹੀ ਹੋਵੇ ਤੇ ਉਹ ਵਿਚਾਰੇ ਜਿਹੜੇ ਕੋਈ ਆਪਣੇ ਦੇਸ਼ ਵਾਸਤੇ ਕੰਮ ਕਰਦੇ ਸੀ ਉਹ ਵੀ ਚਾਹੁੰਦੇ ਸੀ ਕਿ ਸਾਡਾ ਦੇਸ਼ ਤਰੱਕੀ ਕਰੇ ਉਹਨਾਂ ਹੀ ਗੱਲ ਆਖੀ ਹੈ ਕਿ ਅਸੀਂ ਇਸ ਕਰਕੇ ਕੰਪੇਰੀਸ਼ਨ ਕਰਦੇ ਹਾਂ ਕਿ ਗਵਰਨਮੈਂਟ ਦੀ ਅੱਖ ਖੁੱਲ੍ਹੇ ਵੀ ਇਕੱਠਾ سفر ਕੀਤਾ 1947 ਦੇ ਵਿੱਚ ਤੇ ਇੰਡੀਆ ਚਲ ਗਿਆ ਚੰਦ ਤੇ ਅਸੀਂ ਚਾ ਗਏ ਖੂਦ ਦੇ ਵਿੱਚ ਤੇ ਉਹੀ ਚਾਹੁੰਦੇ ਆ ਵੀ ਸਾਡੀ ਗੱਲਾਂ ਸੁਣ ਕੇ ਸਾਡੀ ਗਵਰਨਮੈਂਟ ਨੂੰ ਸੁਰਤ ਆਵੇ ਉਹ ਉਹ ਕੁਝ ਕਰੇ ਦੇਸ਼ ਦੀ ਭਲਾਈ ਦਾ ਕੰਮ ਕਰੇ ਇਸ ਤਰ੍ਹਾਂ ਕੀ ਕਰਿਆ ਅਸੀਂ ਬੜੇ ਮਾਨਾ ਬੋਲੀਏ ਕਿ ਸਾਡੇ ਨੇ ਆ ਕੀਤਾ ਸਰਦ ਨੇ ਉਹ ਕੀਤਾ ਦੱਸੋ ਅਸੀਂ ਹੁਣ ਕੀ ਬੋਲੀਏ ਜੋ ਦੇਸ਼ ਦੇ ਦੇਨ ਬਦਨ ਥਲੇ ਹੀ ਉਤਰ ਆ ਜਾਂਦੇ ਆ ਪਰ ਉਹਨਾਂ ਦੀ ਇਹ ਗੱਲਾਂ ਆਰਮੀ ਨੂੰ ਚੰਗੀਆਂ ਨਹੀਂ ਲੱਗਦੀਆਂ ਤੇ ਜਿਹੜੀ ਪਾਕਿਸਤਾਨ ਦੀ ਆਰਮੀ ਦਾ ਉਹ ਤਾਂ ਪਤਾ ਹੀ ਆ ਕਿ ਜਿਹਨੂੰ ਆਰਮੀ ਕਰ ਫੜ ਲੈਂਦੀ ਨਾ ਪਾਕਿਸਤਾਨ ਦੇ ਉਹਦਾ ਜਿਉਣਾ ਵਾਪਸ ਆਉਣਾ ਬੜਾ ਮੁਸ਼ਕਲ ਹੁੰਦਾ ਆ। ਆ ਰਿਹਾ ਮੈਂ ਚੁੱਕਿਆ ਬੰਦਾ ਕਦੀ ਘਰ ਵਾਸ ਨਹੀਂ ਜੁਦਾ ਹੁੰਦਾ। ਉਹਨਾਂ ਕੀ ਆ ਉਹਦੀ ਉਹਦੀ ਪਤਾ ਨਹੀਂ ਲੱਗਦਾ ਕਿੱਥੇ ਚਲਾ ਗਿਆ। ਲਾਸ਼ੇ ਤੱਕ ਪਤਾ ਲੱਗਦਾ ਨਹੀਂ ਕਦੀ ਆ ਉਹ ਕੁਛ ਉਹਨਾਂ ਨਿਕਲਦੀ ਕਿੱਥੇ ਮਾਰ ਦਿੱਤਾ ਤੇ ਛੱਡ ਦਿੰਦੇ ਬਾਅਦ ਚ। ਆ ਬਲੁਸ਼ਤਾਨ ਦੀ ਕੀ ਹੁੰਦਾ? ਹਜ਼ਾਰਾਂ ਹੀ ਜਿਹੜੇ ਮੁੰਡੇ ਬਲੁਸ਼ਤਾਨ ਦੇ ਮਾਰਦੇ ਇਹਨਾਂ ਚੁੱਪ-ਚੁੱਪੇ। ਉਹਨਾਂ ਦੀ ਲਾਸ਼ਾਂ ਤੱਕ ਨਹੀਂ ਮਿਲੀਆਂ ਅੰਦਾਜ਼ਾ। ਉਹਨਾਂ ਦੇ ਯਾਨੀ ਭੈਣਾ ਭਰਾਵਾਂ ਰੋ ਰਹੀਆਂ ਨੇ। ਮਾਂ ਮਾ ਪੁੱਤਾਂ ਨੂੰ ਰੋ ਰਹੀਆਂ ਪੁੱਤਾਂ ਨੂੰ ਰੋ ਰਹੇ ਆ ਤੇ ਕਈ ਬੱਚੇ ਜਿਹਨਾਂ ਪਿਓ ਚੁਕੇ ਗਿਆ ਉਹ ਆਪਣੇ ਪਿਓ ਨੂੰ ਰੋ ਰਹੇ ਨੇ ਅੱਜ اسلام ਆਬਾਦ ਦੇ ਪਿੱਛੇ ਜੇ ਕਿੰਨਾ ਹੋਇਆ ਸੀ ਪ੍ਰਦਰਸ਼ਨ ਅਗਲੇ ਆਏ ਸੀ ਦੱਸੋ ਹਣ ਬੱਚੇ ਕਿੱਥੇ ਨੇ ਕਿ ਇਹਦਾ ਭਰਾ ਕਿੱਥੇ ਆ ਕਿ ਇਹਦਾ ਪਿਓ ਕਿੱਥੇ ਆ ਕਿ ਇਹਦਾ ਨਾ ਪੁੱਤ ਕਿੱਥੇ ਆ ਪਰ ਪਛੜੀ ਕੇ ਹਣ ਚਾਰੇ ਉਹ ਬੇਇੱਜ਼ਤੀ ਕਰਕੇ ਮੁੜ ਗਏ ਤੋਂ ਉਹਨਾਂ ਦੇ ਪਾਣੀ ਸਿਆਲ ਦੇ ਚੋਨਾ ਧਰਨਦਾ ਹੀ ਠੰਡਾ ਪਾਣੀ ਛੁੱਟਿਆ ਉਹਨਾਂ ਦੇ ਤੇ ਡੰਡੇ ਮਾਰੇ ਉਹਨਾਂ ਲਾਸ਼ਾਂ ਚ ਕੀਤਾ ਇਹ ਜੋ ਪਾਕਿਸਤਾਨੀ ਆਰਮੀ ਦਾ ਹਾਲ ਤੇ ਪਾਕਿਸਤਾਨ ਦਾ ਆਂਦੇ ਨੇ ਜਦੋਂ ਆਪਣਾ ਗਿਧੜੀ ਮੌਤਮ ਦਿਹਾਉਂ ਕੋ ਸ਼ਹਿਰੋਂ ਭਜਤਾ ਹੁਣ ਪਾਕਿਸਤਾਨ ਦੇ ਨਾ ਯਾਨਕਿ ਜਿਹੜੀ ਉਹ ਰੱਬੀ ਘਰਕੰਦੀ ਰੱਬੀ ਨੂੰ ਮੌਤ ਟਾਈਮ ਆ ਗਿਆ ਲਾਗੇ ਹੁਣ ਇਹ ਕੰਮ ਸ਼ੁਰੂ ਕਰਦੇ ਕਿ ਟੁਕਲੋ ਬੁਝੇ ਜਿਹੜੇ ਬੰਦੇ ਮਾਰਾ ਝੂਠ ਬੋਲ ਚੁੱਕੇ ਉਹਨਾਂ ਫਾਂਸੀ ਦੇ ਦੋ ਮਾਰ ਦਿਓ ਉਹਨਾਂ ਲਾਪਤ ਕਰ ਦਿਓ ਉਹਦੀ ਲਾਸ਼ ਕਿਤੇ ਉਧ ਫਰਦ ਕਰ ਦਿਓ ਤੇ ਇਹ ਜਿਹੜੀ ਆਪਣਾ ਊਰਜਾਕ ਮੈਂ ਵੀਡੀਓ ਬਣਾ ਰਿਹਾ ਹਜੇ ਤੱਕ ਤੇ ਖਬਰੇ ਹੋਈ ਆ ਕਿ ਉਹਨਾਂ ਨੂੰ ਸਜਾਇ ਮੌਤ ਮਿਲੀ ਆ ਤੇ ਹੁਣ ਵੇਖੋ ਆਉਣ ਵਾਲਾ ਸਮਾਂ ਦੱਸਦਾ ਕੀ ਦੱਸਦਾ ਕਿ ਉਹ ਯਾਨੀ ਕਿ ਹੈ ਜਾਂ ਨਹੀਂ ਹੈ ਜੇ ਹੈ ਤਾਂ ਕਿੱਥੇ ਆ ਉਹਨਾਂ ਨੇ ਕੀ ਵੀਰ ਰਹੀ ਆ ਇਹ ਤਾਂ ਉਹੀ ਆਉਂਦੇ ਨੇ ਤੇ ਜਾਂ ਫਿਰ ਉਦੋਂ ਰੱਬ ਆਂਦਾ ਨਾ ਤੇ ਜਾਂ ਫਿਰ ਆ ਆ ਵੀ ਜਾਂਦੇ ਜਦੋਂ ਮੈਂ ਸਟਾਰਟ ਕਰਨ ਲਈ ਆ ਤੇ ਮੈਂ ਤਾਂ ਇਹ ਫੇਰ ਆਖਾਂਗਾ ਕਿ ਇਹ ਵੀ ਢੰਗ ਹੀ ਗਾਇ ਹੈ ਕਿ ਪਾਕਿਸਤਾਨ ਦੇ حکمرਾਨ ਹੈ ਤੋਂ ਇਕੱਠ ਪੁਤਲੀਆਂ ਨੇ ਆਰਮੀ ਦੀਆਂ ਔਰ ਜਿੰਨਾ ਚਿਰ ਮੈਂ ਇਹ ਗੱਲ ਕਹਿੰਦਾ ਵਾਂ ਪਾਕਿਸਤਾਨ ਦੀ ਸਰਕਾਰ ਆਪੇ ਜੁੜ ਕੇ ਨਹੀਂ ਨਾ ਹੁੰਦੀ ਕਿਉਂ ਸਰਕਾਰ ਤਾਂ ਹੁੰਦੀ ਆਰਮੀ ਲਈ ਹੁੰਦੀ ਹੈ ਜਿਹਨੂੰ ਆਰਮੀ ਨੂੰ ਵੀ ਉਹ ਆ ਜਾਂਦੀ ਜਿਹਨੂੰ ਢਾਉਂਦੀ ਆਰਮੀ ਤੋਂ ਕਿ ਬਾਹਰ ਸੁਰਦ ਨੀ ਜਿੰਨੇ ਮੈਂ ਆਹਾਂ ਤੋਂ ਕਿ ਲਾ ਥਲੇ ਮਾਰਿਆ ਤੋਂ ਉਹਨੂੰ ਜਿਹੜਾ ਜੇਲ ਦੇ ਅੰਦਰ ਹੈ ਉਹਨਾਂ ਚਿਰ ਤਰੱਕੀ ਨਹੀਂ ਹੋਣੀ ਪਾਕਿਸਤਾਨ ਦੀ ਕਦੀ ਨਹੀਂ ਹੋਈ ਇਹਨਾਂ ਦੇ ਪਹਿਲੇ ਵੀ ਆਰਮੀ ਜਰਨਲਰ ਲੋਟ-ਰੋਟ ਕੇ ਪਾਕਿਸਤਾਨ ਨੂੰ ਭੱਜ ਜਿਮਨਗੇ ਜੋ ਰਟੇਰ ਹੁੰਦੇ ਨੇ ਵਿਦੇਸ਼ਾਂ 'ਚ ਭੱਜ ਜਾਂਦੇ ਆ ਕੋਈ ਵੇਖਾਗੇ ਇੰਡੀਆ ਦਾ ਜਰਨਲਿਸਟ ਵਿਦੇਸ਼ਾਂ ਜਾਂਦਾ ਜਾਂਦੀ ਵੀ ਜ਼ਿਆਦਾ ਨਹੀਂ ਲਿਖੀ ਕਦੀ ਇਹਨਾਂ ਦੇ ਮੈਂ ਵਿਦੇਸ਼ਾਂ 'ਚ ਜਿਹੜੇ ਮਾਲ ਵੱਡੇ ਵੱਡੇ ਮਾਲ ਖੀਦੇ ਜਾਂ ਮਹਿਲਾ ਨੇ ਖੀਦੇ ਪਾਕਿਸਤਾਨ ਦਾ ਤਾਂ ਲੁੱਟਿਆ ਤੇ ਆਰਮੀ ਨੇ ਅੱਧਾ ਲੁੱਟ ਲਿਆ ਉਹ ਮੁੜ ਕੇ ਜੋ ਪਤਾ ਸ਼ਾਸਨ ਨੂੰ ਪਤਾ ਹੈ ਕਿ ਆਰਮੀ ਲੁੱਟਣ ਦੀ ਹੈ ਤੋਂ ਵੀ ਦੋਵੇਂ ਸੁਣ ਪੀ ਜਾਂਦੇ ਨੇ ਤੇ ਲੋਗੇ ਕਿ ਮਰਨ ਦੇ ਜਾ ਰਹੇ ਨੇ ਰੋਟੀ ਉਤਰਲੇ ਲੈਣ ਦੇ ਨੇ ਉੱਥੇ ਕੋਈ ਸੂਲਤ ਨਹੀਂ ਗਈ ਬੱਚਿਆਂ ਵਾਸਤੇ ਕੋਈ ਚੰਗੀ ਪੜ੍ਹਾਈ ਦਾ ਸਿਸਟਮ ਨਹੀਂਗਾ ਹਸਪਤਾਲਾਂ 'ਚ ਕੋਈ ਦਵਾਈਆਂ ਨਹੀਂ ਗਿਆ ਕੋਈ ਉੱਥੇ ਕੋਈ ਲੱਭੇ ਨੌਕਰੀ ਚਾਂਸ ਨਹੀਂ ਗਏ ਕੋਈ ਉੱਥੇ ਇੰਡਸਟਰੀ ਨਹੀਂ ਬਾਹਰੋਂ ਆ ਰਹੀ ਇਹ ਲੱਗੀ ਹੋਈ ਬਾਹਰ ਜਾ ਰਹੀ ਆ ਬਹੁਤ ਮੇਰਾ ਕਹਿ ਦਾਬ ਬਹੁਤ ਬੁਰੇ ਹਾਲਾਤ ਨੇ ਪਾਕਿਸਤਾਨ ਦੇ ਅਗਲੇ ਤੇ ਜਿਸ ਤਰ੍ਹਾਂ ਵਿਆਹ ਤੇ ਬਹੁਤ ਜਲਦੀ ਇਹ ਨਵੀਂ ਪਾਕਿਸਤਾਨ ਦਾ ਕਦੇ ਜੋ ਹਾਲ ਹੋ ਗਿਆ ਨਾ ਉਹ ਪਾਸਤਾ ਖੋਦੀ ਕਰਨਗੇ ਆਪਣਾ ਵਾਲਾ ਭਈ ਇੱਕ ਤਾਂ ਪਹਿਲਾਂ ਮੁੱਲਿਆ ਨੇ ਇਹਨਾਂ ਨੂੰ ਅੱਧਾ ਅੱਧੀ ਜਨਰੇਸ਼ਨ ਦੇ ਮੁੱਲਿਆ ਨੇ ਡੋਲਦੀਆਂ ਆਂਦੀਆਂ ਅਨੇ ਮੁੱਲਾ ਤੀਨਾ ਮਦਰਸਾ ਬਣਾਇਆ ਪਾਕਿਸਤਾਨ ਜੇ ਨਾ ਤੇ ਇਹਨਾਂ ਨੂੰ ਹੁਣ ਪੜ੍ਹਨ ਖਤਮ ਸਰ ਇੱਕ ਅਨਪੜ ਗਵਾਰ ਬਣਾ ਦੇਣਾਂ ਆਪਣਾ ਮੁੱਲਿਆਣੀ ਅੱਧਾ ਘੰਟਾ ਉਹ ਮੁੱਲਿਆ ਇੱਥੇ ਆ ਤੇ ਉਹ ਮੁੱਲਿਆ ਜਿਹੜੇ ਮੁੜ ਕੇ ਨਿਕਲ ਕੇ ਆਏ ਵੀ ਆ ਆਜਿੰਦੇ ਆਰਮੀ ਜਾ ਆਜਿੰਦੇ ਆ ਉਹ ਉੱਥੇ ਉੱਥੇ ਲੁੱਟਾ ਸ਼ੁਰੂ ਕਰ ਦਿੰਦੇ ਆ ਮੁੱਲੇ ਮਦਰਸਾਂ ਲੋਟੀ ਇਹਨੇ ਪਹਿਲੇ ਕਮਾਈ ਜਾਂਦੇ ਆ ਨਾਲੇ ਬੱਚਿਆਂ ਦੇ ਸ਼ੋਸ਼ਣ ਵੀ ਕਰੀ ਜਾਂਦੇ ਆ ਈਆਂ ਭਾਨੇ ਬਲਾਸ ਕਰ ਵੀ ਕਰੀ ਜਾਂਦੇ ਆ ਔਰ ਉਹਨਾਂ ਨੂੰ ਪੁੱਛਿਆ ਵੀ ਕੋਈ ਨਹੀਂ ਮੁੱਲੇ ਸਭ ਤੋਂ ਵੱਡੀ ਗੱਲ ਕੀ ਹੈ ਵੀ ਦੇਖੋ ਇੱਕ ਅਗਰ ਇੱਕ ਮੁੱਲਾ ਮੌਲਵੀ ਰੋਜ਼ਾਨ ਵਿੱਚ ਈਆਂ ਭਾਨੇ ਬਲਾਸ ਕਰਦਾ ਨਾ ਮਸਜਿਦ 'ਚ ਉਹਦੇ ਖਾ ਬੋਲੇ ਕੋਈ ਨਹੀਂ ਗਾ ਦੂਜਾ ਮੌਲਵੀ ਬੋਲਦਾ ਹੀ ਨਹੀਂ ਗਾ ਉਹ ਕਦੀ ਉੱਠ ਕੇ ਕਹਿੰਦਾ ਦੂਜੇ ਮੌਲਵੀ ਯਾ ਤੂੰ ਹਨ ਬਦਨਾਮ ਕਰ ਰਹੇ ਆ ਤੂੰ ਮੌਲਵੀ ਨੂੰ ਬਦਨਾਮ ਕਰ ਰਹੇ ਨਹੀਂ ਉਹ ਚੁੱਪ ਕਰ ਜਾਂਦੇ ਨੇ ਕਿਉਂਕਿ ਸਾਰੇ ਮੌਲਵੀ ਕੰਮ ਕਰਦੇ ਆ ਸਾਰੇ ਇਹ ਕੰਮ ਕਰਦੇ ਨਹੀਂ ਕੋਈ ਸਾਰੇ ਮੰਨੀ ਗਿੰਦਾ ਕੋਈ 10 ਰੁਪਏ ਚ ਲਾ ਲੋਗੇ ਮੌਲਵੀ ਚੰਗੇ ਵੀ ਹੁੰਦੇ ਕੋਈ ਸਾਰੇ ਸਾਜ ਨਹੀਂ ਹੁੰਦੇ 90% ਜਿਹੜੇ ਨਾ ਇਹ ਮੌਲਵੀ ਇਹ ਗਲਤ ਕੰਮ ਕਰਦੇ ਬੱਚੇ ਸ਼ੋਸ਼ਣ ਕਰਦੇ ਇਹਨਾਂ ਨੂੰ ਫੰਡ ਆਉਂਦੇ ਨੇ ਬਾਹਰ ਤੇ ਤਿੱਥੇ ਇਹ ਪੈਨ ਬਲਾਕ ਕਰੀ ਵੀ ਕਰਦੇ ਆ ਔਰ ਸਾਰਿਆਂ ਪਤਾ ਗਵਰਨਮੈਂਟ ਨੂੰ ਪਤਾ ਆਰਮੀ ਨੂੰ ਪਤਾ ਪਰ ਸਭ ਸਾਰੇ ਚੋਰ ਹੋਣਾ ਫਿਰ ਕਹਣਾ ਕਿਹਨੂੰ ਪੁੱਛੂਗਾ ਤੇ ਵੀਡੀਓ ਵੀਰੋ ਇਹ ਸੀ ਅੱਜ ਮੇਰੀ ਇੱਕ ਵੀਡੀਓ ਸੋ ਰੇਲ ਅਹਿਮਦ ਤੇ ਸਨਾ ਅਮਜਦ ਤੇ ਜਿਨ੍ਹਾਂ ਨੂੰ ਪਾਕਿਸਤਾਨ ਨੇ ਐ ਵਿੱਚ ਨਵੀਂ ਅਹਿਲ ਗ੍ਰਫਾ ਕੀਤਾ ਹੈ ਲੱਗਦਾ ਪਤਾ ਨਹੀਂ ਕਿੱਥੇ ਹੋ ਕੋਈ ਉਹਦਾ ਮੈ ਪਤਾ ਨਹੀਂ ਕਿ ਆ ਵੀ ਆਰਮੀ ਕੋਲ ਲੱਗੀ ਦੇ ਕੋਲ ਹੈ ਜਾਂ ਜੁੰਦੇ ਹੈ ਜਾਂ ਮਾਰ ਦਿੱਤੇ ਜਾਂ ਫਾਸੀ ਸੁਣਿਆ ਵੀ ਉਹਨਾਂ ਨੂੰ ਸਿਆਇ ਮੌਸਲਾਮ ਲਾਉਣ ਹੋਇਆ ਤੇ ਜਾਂ سزا ਹੋ ਗਈ ਹੈ ਨਹੀਂ ਹੋਣੀ ਜਾਂ ਕੀ ਚੱਕਰ ਹੈ ਜੇ ਟਾਈਮ ਨਾਲ ਗੱਲ ਬਾਹਰ ਆਉਗੀ ਤੇ ਮੈਂ ਖੀ ਤੇ ਉਹ ਜਾਵਾਂਗਾ ਕਿ ਕੋਈ ਹੋਈ ਮੰਦ ਭਾਗੀ ਘਟਾਣਾ ਵਾਪਰੇ ਇਹ ਉਹ ਵਿਚਾਰੇ ਆਪਣੇ ਪਰਿਵਾਰ ਵਿੱਚ ਵਾਪਸ ਆਉਣ ਤੇ ਇਸ ਵੀਡੀਓ ਨੂੰ ਵੀ ਉਹ ਵੱਧ ਵੱਧ ਸ਼ੇਅਰ ਕਰਿਓਗਾ ਤਾਂ ਜੋ ਪਾਕਿਸਤਾਨ ਦੀ ਲੋਕਾਂ ਨੂੰ ਸੱਚਾਈ ਪਹੁੰਚ ਸਕੇ ਪਾਕਿਸਤਾਨ ਕੀ ਵਾਪਰ ਰਿਹਾ ਹੈ ਤੇ ਜਿਨ੍ਹਾਂ ਵੀਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਨ ਤੇ ਵੀਰੋ ਇਹ ਵੀ ਤੜਕੇ ਬੇਨਤੀ ਆ ਚੈਨਲ ਮੇਰੇ ਨੂੰ ਜਿਨ੍ਹਾਂ ਨੇ ਨਾ ਕੀਤਾ ਸਬਸਕ੍ਰਾਈਬ ਉਹ ਜ਼ਰੂਰ ਕਰਿਓ ਤੇ ਮੇਰੇ ਵੱਲੋਂ ਅਖੀਰ ਸਭ ਨੂੰ ਸਤ ਸ੍ਰੀ ਅਕਾਲ